ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ। ਨਾਰੇ ਨਾਲ ਸੋਹਣਿਆ ਮੱਖਣਾ ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਜੀ ਮੈਂ ਆਪਣੇ ਤਰੀਕੇ ਨਾਲ ਹੀ ਗਾਉਂਦਾ ਸੀ, ਬਟ ਲੋਕਾਂ ਨੇ ਮੈਨੂੰ ਇੱਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ, ਤੇ ਕਿਤੇ ਕਿਤੇ ਵਧੀਆ ਵੀ ਲੱਗਦਾ, ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ, ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ।
ਸਿੱਧੂ ਮੂਸੇਵਾਲੇ ਦੀ ਆਵਾਜ਼ ਦਾ ਪਾਉਂਦਾ ਏ ਭੁਲੇਖਾ ਇਹ ਨੌਜਵਾਨ। ਨੌਜਵਾਨ ਦਾ ਮੰਨਣਾ ਕਿ ਉਹ ਮੂਸੇਵਾਲੇ ਦੇ ਬਰਾਬਰ ਨਹੀਂ ਹੋ ਸਕਦਾ। ਤੁਹਾਨੂੰ ਦੱਸ ਦੇ ਕਿ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਪੂਰੀ ਦੁਨੀਆ ਦੇ ਵਿੱਚ ਉਸ ਦਾ ਕੋਈ ਤੋੜ ਨਹੀਂ ਹੈ ਤੇ ਹਰ ਕੋਈ ਉਸ ਦੀ ਕਾਪੀ ਕਰਦਾ ਨਜ਼ਰ ਆ ਰਿਹਾ ਹੈ। ਤੇ ਗੁਰਦਾਸਪੁਰ ਦਾ ਰਹਿਣ ਵਾਲਾ ਇੱਕ ਨੌਜਵਾਨ ਜਿਸ ਦਾ ਨਾਮ UjwallSingh ਹੈ, ਜੋ ਕਿ ਸਿੱਧੂ ਮੂਸੇਵਾਲੇ ਦੀ ਆਵਾਜ਼ ਵਾਂਗ ਸਿੱਧੂ ਮੂਸੇਵਾਲੇ ਦਾ ਭੁਲੇਖਾ ਪਾਉਂਦਾ ਹੈ। ਉਸ ਦੀ ਆਵਾਜ਼ ਸਿੱਧੂ ਮੂਸੇਵਾਲੇ ਦੇ ਨਾਲ ਮਿਲਦੀ ਜੁਲਦੀ ਹੈ। ਨੌਜਵਾਨ ਉਜਵਲ ਦਾ ਕਹਿਣਾ ਹੈ ਕਿ ਉਹ ਸਿੱਧੂ ਮੂਸੇਵਾਲੇ ਦੇ ਬਰਾਬਰ ਤਾਂ ਨਹੀਂ ਹੋ ਸਕਦਾ, ਲੇਕਿਨ ਜਦ ਉਸ ਨੂੰ ਲੋਕ ਸੁਣਦੇ ਨੇ ਤਾਂ ਉਸ ਨੂੰ ਕਹਿੰਦੇ ਨੇ ਕਿ ਤੇਰੀ ਆਵਾਜ਼ ਸਿੱਧੂ ਮੂਸੇਵਾਲੇ ਵਰਗੀ ਹੈ।
ਜੀ ਮੈਂ ਆਪਣੇ ਤਰੀਕੇ ਨਾਲ ਹੀ ਗਾਉਂਦਾ ਸੀ, ਬਟ ਲੋਕਾਂ ਨੇ ਮੈਨੂੰ ਇੱਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ, ਤੇ ਕਿਤੇ ਕਿਤੇ ਵਧੀਆ ਵੀ ਲੱਗਦਾ, ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ, ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ। ਬਟ ਅਸੀਂ ਕੋਸ਼ਿਸ਼ ਇਹੋ ਕਰਾਂਗੇ ਕਿ ਸਿੱਧੂ ਬਾਈ ਦੇ ਵਾਂਗ ਸੱਚੀ ਸੱਚੀ ਕਲਮ ਲਿਖੀਏ, ਹੈ ਨਾ, ਗੀਤ ਸੱਚੇ ਕੱਢੀਏ, ਜੋ ਅੱਜ ਕੱਲ੍ਹ ਹੋ ਰਿਹਾ ਹੈ, ਹੈ ਨਾ, ਦੁਨੀਆ ਦੇ ਵਿੱਚ ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ, ਮਤਲਬ ਜੋ ਵੀ ਹੈ ਨਾ, ਤੇ ਵਧੀਆ ਲੱਗਦਾ, ਲੋਕੀ ਪਿਆਰ ਕਰਦੇ ਨੇ। ਆਵਾਜ਼ ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਕਿਹਾ ਮੈਂ ਆਪਣੇ ਸਟਾਈਲ ਨਾਲ ਗਾਉਂਦਾ ਨਾ, ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ, ਹੈ ਨਾ, ਆਵਾਜ਼ ਦਾ ਕੰਪਲੀਮੈਂਟ ਦਿੱਤਾ, ਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ। ਤੇ ਗਾਉਣ ਦਾ ਸ਼ੌਂਕ ਜੀ ਮੈਨੂੰ ਸ਼ੁਰੂ ਤੋਂ ਪਿਆ ਸੀ, ਜਦੋਂ ਮੈਂ 6th 7th class 'ਚ ਪੜ੍ਹਦਾ ਸੀ, ਉਦੋਂ ਤੋਂ ਸਕੂਲ ਟਾਈਮ 'ਚ ਪਰਫੋਰਮ ਕਰਦਾ ਰਿਹਾ ਮੈਂ, ਤੇ ਉਦੋਂ ਤੋਂ ਹੀ ਸ਼ੌਂਕ ਜੀ ਗਾਉਣ ਦਾ। ਹਾਲੇ ਜਿੱਥੇ ਕਿਤੇ ਮੌਕਾ ਮਿਲੇ, ਲਾਗੇ ਜਾਗੇ ਸੱਭਿਆਚਾਰਕ ਕੋਈ ਹੁੰਦਾ, ਮੇਲਾ ਹੁੰਦਾ, ਤੇ ਮੈਂ ਜ਼ਰੂਰ ਪਰਫੋਰਮ ਕਰਦਾ ਉੱਥੇ ਜਿੱਥੇ ਮੈਨੂੰ ਮੌਕਾ ਮਿਲੇ।
ਅਗਲਾ ਸੁਪਨਾ ਕੀ?
ਅਗਲਾ ਸੁਪਨਾ ਇਹ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ, ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ, ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਾਂ। ਜਾ ਸੋਹਣਾ ਹੁਣ ਤੁਰ ਜਾ ਵੀਰਾ, ਵੇ ਤੇਰੀ ਉਮਰ ਚਾਰ ਯੁੱਗ ਹੋਵੇ, ਹੋ ਸਾਡਾ ਸਾਹ ਵੀ ਵੱਖਰਾ ਅੜਿਆ, ਜਿਹੜਾ ਅੱਥਰੂ ਵਹਿ ਬਿਨ ਚੋਵੇ। ਹੋ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਵੇ ਕੁੜੀਆਂ 'ਚ ਗੱਲ ਛਿੜ ਗਈ। ਨਾਰੇ ਨਾਲ ਸੋਹਣਿਆ ਮੱਖਣਾ ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ।